ਜਿਸ ਤਰ੍ਹਾਂ ਹੰਸ ਰਾਜ ਹੰਸ ਭਾਜੀ ਹੁਣਾਂ ਨੇ ਸੰਘਰਸ਼ ਦੇ ਦੌਰ ਚੋਂ ਲੰਘ ਕੇ ਐਡਾ ਵੱਡਾ ਮਕਾਮ ਹਾਸਲ ਕੀਤਾ, ਆਪਣੇ ਬੱਚਿਆਂ ਨੂੰ ਐਡਾ ਵੱਡਾ ਉਹਨਾਂ ਨੇ ਅੱਜ ਰੁਤਬਾ, ਬੱਚਿਆਂ ਦਾ ਵੀ ਉਹਨਾਂ ਦੇ ਕਰਕੇ ਹੀ ਹੈ, ਉਹਨਾਂ ਦੇ ਨਾਮ ਕਰਕੇ, ਉਹਨਾਂ ਦੀ ਮਿਹਨਤ ਕਰਕੇ। ਇਹ ਸਾਰੇ ਦੇ ਵਿੱਚ ਅਗਰ ਕਹੀਏ ਤਾਂ ਸਭ ਤੋਂ ਵੱਧ ਯੋਗਦਾਨ ਹੁੰਦਾ ਹੈ ਤੁਹਾਡੀ ਸ਼ਰੀਕ ਹਯਾਤ ਦਾ, ਤੁਹਾਡੀ ਪਤਨੀ ਦਾ। ਤੇ ਹੰਸ ਭਾਜੀ ਨੂੰ ਮੈਂ ਸੈਂਕੜੇ ਵਾਰ ਉਹਨਾਂ ਦਾ ਜ਼ਿਕਰ ਕਰਦਿਆਂ ਸੁਣਿਆ ਇੰਟਰਵਿਊਜ਼ ਦੇ ਵਿੱਚ ਕਿ ਕਿਵੇਂ ਉਹਨਾਂ ਨੇ ਹੰਸ ਭਾਜੀ ਦੀ ਸਾਰੀ ਜਰਨੀ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ। ਇਸ ਤਰ੍ਹਾਂ ਦਾ ਇੱਕ ਸਾਥੀ ਜਿਹਨੂੰ ਅਸੀਂ ਬੈਟਰ ਹਾਫ ਕਹਿੰਦੇ ਆ ਜਾਂ ਅਰਧਾਂਗਣੀ ਕਹਿ ਦਿੰਦੇ ਆ, ਸਾਡੇ ਜ਼ਿੰਦਗੀ ਦਾ ਅੱਧਾ ਹਿੱਸਾ ਹੀ ਉਹ ਹੁੰਦਾ ਹੈ। ਸੋ ਮੈਨੂੰ ਲੱਗਦਾ ਕਿ ਹੰਸ ਭਾਜੀ ਦਾ ਪਰਸਨਲ ਲਾਸ ਤਾਂ ਹੈ ਹੀ ਹੈ, ਉਸ ਪਰਿਵਾਰ ਦਾ ਬਹੁਤ ਵੱਡਾ ਘਾਟਾ ਹੈ ਤੇ ਉਹਨਾਂ ਛੋਟੇ-ਛੋਟੇ ਬੱਚਿਆਂ ਦਾ ਜਿਨ੍ਹਾਂ ਜਿਨ੍ਹਾਂ ਨੇ ਅਜੇ ਹੋਰ ਆਪਣੀ ਦਾਦੀ ਮਾਂ ਦੀ ਗੋਦੀ ਦੇ ਵਿੱਚ ਖੇਡਣਾ ਸੀ। ਸੋ ਮੈਂ ਯੁਵਰਾਜ ਹੰਸ, ਨਵਰਾਜ ਹੰਸ ਔਰ ਭਾਜੀ ਹੰਸਰਾਜ ਹੰਸ ਉਹਨਾਂ ਨਾਲ, ਸਮੁੱਚੇ ਪਰਿਵਾਰ ਨਾਲ ਬਹੁਤ ਜ਼ਿਆਦਾ ਆਪਣੇ ਅਫਸੋਸ ਦਾ ਇਜ਼ਹਾਰ ਕਰਦਾ ਔਰ ਮੈਨੂੰ ਹਮਦਰਦੀ ਉਸ ਪਰਿਵਾਰ ਦੇ ਨਾਲ ਜੀ। ਜਿਸ ਤਰ੍ਹਾਂ ਹੰਸਰਾਜ ਹੰਸ ਭਾਜੀ ਹੁਣਾਂ ਨੇ ਸੰਘਰਸ਼ ਦੇ ਦੌਰ ਚੋਂ ਲੰਘ ਕੇ ਐਡਾ ਵੱਡਾ ਮਕਾਮ ਹਾਸਲ ਕੀਤਾ, ਆਪਣੇ ਬੱਚਿਆਂ ਨੂੰ ਐਡਾ ਵੱਡਾ ਉਹਨਾਂ ਨੇ ਅੱਜ ਰੁਤਬਾ, ਬੱਚਿਆਂ ਦਾ ਵੀ ਉਹਨਾਂ ਦੇ ਕਰਕੇ ਹੀ ਹੈ, ਉਹਨਾਂ ਦੇ ਨਾਮ ਕਰਕੇ, ਉਹਨਾਂ ਦੀ ਮਿਹਨਤ ਕਰਕੇ। ਇਹ ਸਾਰੇ ਦੇ ਵਿੱਚ ਅਗਰ ਕਹੀਏ ਤਾਂ ਸਭ ਤੋਂ ਵੱਧ ਯੋਗਦਾਨ ਹੁੰਦਾ ਹੈ ਤੁਹਾਡੀ ਸ਼ਰੀਕ ਹਯਾਤ ਦਾ, ਤੁਹਾਡੀ ਪਤਨੀ ਦਾ। ਤੇ ਹੰਸ ਭਾਜੀ ਨੂੰ ਮੈਂ ਸੈਂਕੜੇ ਵਾਰ ਉਹਨਾਂ ਦਾ ਜ਼ਿਕਰ ਕਰਦਿਆਂ ਸੁਣਿਆ ਇੰਟਰਵਿਊਜ਼ ਦੇ ਵਿੱਚ ਕਿ ਕਿਵੇਂ ਉਹਨਾਂ ਨੇ ਹੰਸ ਭਾਜੀ ਦੀ ਸਾਰੀ ਜਰਨੀ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ। ਇਸ ਤਰ੍ਹਾਂ ਦਾ ਇੱਕ ਸਾਥੀ ਜਿਹਨੂੰ ਅਸੀਂ ਬੈਟਰ ਹਾਫ ਕਹਿੰਦੇ ਆ ਜਾਂ ਅਰਧਾਂਗਣੀ ਕਹਿ ਦਿੰਦੇ ਆ, ਸਾਡੇ ਜ਼ਿੰਦਗੀ ਦਾ ਅੱਧਾ ਹਿੱਸਾ ਹੀ ਉਹ ਹੁੰਦਾ ਹੈ। ਸੋ ਮੈਨੂੰ ਲੱਗਦਾ ਕਿ ਹੰਸ ਭਾਜੀ ਦਾ ਪਰਸਨਲ ਲਾਸ ਤਾਂ ਹੈ ਹੀ ਹੈ, ਉਸ ਪਰਿਵਾਰ ਦਾ ਬਹੁਤ ਵੱਡਾ ਘਾਟਾ ਹੈ ਤੇ ਉਹਨਾਂ ਛੋਟੇ-ਛੋਟੇ ਬੱਚਿਆਂ ਦਾ ਜਿਨ੍ਹਾਂ ਜਿਨ੍ਹਾਂ ਨੇ ਅਜੇ ਹੋਰ ਆਪਣੀ ਦਾਦੀ ਮਾਂ ਦੀ ਗੋਦੀ ਦੇ ਵਿੱਚ ਖੇਡਣਾ ਸੀ। ਸੋ ਮੈਂ ਯੁਵਰਾਜ ਹੰਸ, ਨਵਰਾਜ ਹੰਸ ਔਰ ਭਾਜੀ ਹੰਸਰਾਜ ਹੰਸ ਉਹਨਾਂ ਨਾਲ, ਸਮੁੱਚੇ ਪਰਿਵਾਰ ਨਾਲ ਬਹੁਤ ਜ਼ਿਆਦਾ ਆਪਣੇ ਅਫਸੋਸ ਦਾ ਇਜ਼ਹਾਰ ਕਰਦਾ ਔਰ ਮੈਨੂੰ ਹਮਦਰਦੀ ਉਸ ਪਰਿਵਾਰ ਦੇ ਨਾਲ ਜੀ। ਜਿਸ ਤਰ੍ਹਾਂ ਹੰਸਰਾਜ ਹੰਸ ਭਾਜੀ ਹੁਣਾਂ ਨੇ ਸੰਘਰਸ਼ ਦੇ ਦੌਰ ਚੋਂ ਲੰਘ ਕੇ ਐਡਾ ਵੱਡਾ ਮਕਾਮ ਹਾਸਲ ਕੀਤਾ, ਆਪਣੇ ਬੱਚਿਆਂ ਨੂੰ ਐਡਾ ਵੱਡਾ ਉਹਨਾਂ ਨੇ ਅੱਜ ਰੁਤਬਾ, ਬੱਚਿਆਂ ਦਾ ਵੀ ਉਹਨਾਂ ਦੇ ਕਰਕੇ ਹੀ ਹੈ, ਉਹਨਾਂ ਦੇ ਨਾਮ ਕਰਕੇ, ਉਹਨਾਂ ਦੀ ਮਿਹਨਤ ਕਰਕੇ। ਇਹ ਸਾਰੇ ਦੇ ਵਿੱਚ ਅਗਰ ਕਹੀਏ ਤਾਂ ਸਭ ਤੋਂ ਵੱਧ ਯੋਗਦਾਨ ਹੁੰਦਾ ਹੈ ਤੁਹਾਡੀ ਸ਼ਰੀਕ ਹਯਾਤ ਦਾ, ਤੁਹਾਡੀ ਪਤਨੀ ਦਾ। ਤੇ ਹੰਸ ਭਾਜੀ ਨੂੰ ਮੈਂ ਸੈਂਕੜੇ ਵਾਰ ਉਹਨਾਂ ਦਾ ਜ਼ਿਕਰ ਕਰਦਿਆਂ ਸੁਣਿਆ ਇੰਟਰਵਿਊਜ਼ ਦੇ ਵਿੱਚ ਕਿ ਕਿਵੇਂ ਉਹਨਾਂ ਨੇ ਹੰਸ ਭਾਜੀ ਦੀ ਸਾਰੀ ਜਰਨੀ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ। ਇਸ ਤਰ੍ਹਾਂ ਦਾ ਇੱਕ ਸਾਥੀ ਜਿਹਨੂੰ ਅਸੀਂ ਬੈਟਰ ਹਾਫ ਕਹਿੰਦੇ ਆ ਜਾਂ ਅਰਧਾਂਗਣੀ ਕਹਿ ਦਿੰਦੇ ਆ, ਸਾਡੇ ਜ਼ਿੰਦਗੀ ਦਾ ਅੱਧਾ ਹਿੱਸਾ ਹੀ ਉਹ ਹੁੰਦਾ ਹੈ। ਸੋ ਮੈਨੂੰ ਲੱਗਦਾ ਕਿ ਹੰਸ ਭਾਜੀ ਦਾ ਪਰਸਨਲ ਲਾਸ ਤਾਂ ਹੈ ਹੀ ਹੈ, ਉਸ ਪਰਿਵਾਰ ਦਾ ਬਹੁਤ ਵੱਡਾ ਘਾਟਾ ਹੈ ਤੇ ਉਹਨਾਂ ਛੋਟੇ-ਛੋਟੇ ਬੱਚਿਆਂ ਦਾ ਜਿਨ੍ਹਾਂ ਜਿਨ੍ਹਾਂ ਨੇ ਅਜੇ ਹੋਰ ਆਪਣੀ ਦਾਦੀ ਮਾਂ ਦੀ ਗੋਦੀ ਦੇ ਵਿੱਚ ਖੇਡਣਾ ਸੀ। ਸੋ ਮੈਂ ਯੁਵਰਾਜ ਹੰਸ, ਨਵਰਾਜ ਹੰਸ ਔਰ ਭਾਜੀ ਹੰਸਰਾਜ ਹੰਸ ਉਹਨਾਂ ਨਾਲ, ਸਮੁੱਚੇ ਪਰਿਵਾਰ ਨਾਲ ਬਹੁਤ ਜ਼ਿਆਦਾ ਆਪਣੇ ਅਫਸੋਸ ਦਾ ਇਜ਼ਹਾਰ ਕਰਦਾ ਔਰ ਮੈਨੂੰ ਹਮਦਰਦੀ ਉਸ ਪਰਿਵਾਰ ਦੇ ਨਾਲ ਜੀ।